ਤਨਖਾਹ ਜਿਹੜੀ ਆ, ਬਹੁਤ ਹੀ ਜ਼ਿਆਦਾ ਗੰਭੀਰ ਸੰਕਟ ਦੇ ਵਿੱਚ ਆਪਾਂ ਫਸ ਗਏ ਹਾਂ। ਸੋ ਮੈਂ ਇਹ ਸ਼ੁਰੂਆਤ ਕਰਦਿਆਂ ਕਿ ਆਪਾਂ ਨੂੰ ਸਭ ਨੂੰ ਮਦਦ ਕਰਨੀ ਚਾਹੀਦੀ ਹੈ। ਬਹੁਤ ਸਾਰੇ ਲੋਕਾਂ ਨੇ ਮੈਨੂੰ ਕਾਲਾਂ ਕੀਤੀਆਂ ਕਿ ਸਾਨੂੰ ਮਦਦ ਦੱਸੋ ਜੀ, ਤੇ ਮੈਂ ਉਹਨੂੰ ਕਿਹਾ ਕੋਈ ਨਹੀਂ, ਪਾਣੀ ਲੱਥ ਲੈਣ ਦਿਓ, ਫਿਰ ਤੁਹਾਨੂੰ ਮਦਦ ਜਿਹੜੀ ਆ ਉਹ ਦੱਸਾਂਗੇ। ਤੇ ਮੈਂ ਅੱਜ 1 ਲੱਖ ਰੁਪਈਆ ਜਿਹੜਾ ਆਪਣੀ ਤਨਖਾਹ ਦਾ, ਇੱਕ ਮਹੀਨੇ ਦੀ ਤਨਖਾਹ, ਮੇਰੀ ਲਗਭਗ ਤਨਖਾਹ ਜਿਹੜੀ ਇੱਕ ਮਹੀਨੇ ਦੀ ਆ 1 ਲੱਖ ਰੁਪਈਆ, ਉਹ ਮੈਂ ਡੀਸੀ ਸਾਹਿਬ ਨੂੰ ਦਿੱਤੀ ਆ ਮੁੱਖ ਮੰਤਰੀ ਸਾਹਿਬ ਦੇ ਰਾਹਤ ਫੰਡ ਲਈ ਕਿ ਜੋ ਮਰਜ਼ੀ ਇੱਥੋਂ ਤੁਸੀਂ ਸਮਾਨ ਲਓ। ਹੋਰ ਵੀ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਵੀ ਇਸ ਔਖੇ ਟਾਈਮ ਦੇ ਉੱਤੇ ਪੰਜਾਬ ਸਰਕਾਰ ਦੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮਦਦ ਕਰਨ, ਕਿਉਂਕਿ ਬਹੁਤ ਨੁਕਸਾਨ ਹੋ ਗਿਆ, ਕਰੋੜਾਂ ਰੁਪਈਆ ਦਾ ਨੁਕਸਾਨ ਹੋ ਗਿਆ। ਇੱਕ ਮੈਂ ਤੁਹਾਡੇ ਰਾਹੀਂ ਬੇਨਤੀ ਕਰਨੀ ਚਾਹੁੰਦਾ ਕਿ ਸਾਡੇ ਬਹੁਤ ਸਾਰੇ ਐਨਆਰਆਈ ਬਾਹਰ ਨੇ, ਉਹਨਾਂ ਨੂੰ ਮੈਂ ਸਭ ਐਨਆਰਆਈ ਨੂੰ ਬੇਨਤੀ ਹੈ ਕਿ ਯਾਰ ਪੰਜਾਬ ਦੀ ਬਾਂਹ ਫੜੋ। ਇਸ ਵੇਲੇ ਪੰਜਾਬ ਨੂੰ ਲੋੜ ਹੈ, ਪੰਜਾਬ ਦੀ ਬਾਂਹ ਜਿਹੜੀ ਹੈ ਐਨਆਰਆਈ ਭਰਾਵਾਂ ਨੂੰ ਫੜਨੀ ਚਾਹੀਦੀ ਹੈ। ਪਰ ਉਹ ਸਾਨੂੰ ਜਾਂ ਕਿਸੇ ਅਫਸਰ ਨੂੰ ਪੈਸੇ ਭੇਜਣ ਦੀ ਬਜਾਏ ਉਹ ਸਿੱਧੇ ਪਿੰਡਾਂ ਦੇ ਵਿੱਚ ਆਪ ਆਪਣਾ ਕੰਮ ਕਰਨ, ਪਿੰਡਾਂ ਦੇ ਲੋਕਾਂ ਨੂੰ ਮਦਦ ਕਰਨ। ਖਾਣ ਪੀਣ ਦੀਆਂ ਚੀਜ਼ਾਂ ਬਹੁਤ ਆ ਰਹੀਆਂ, ਸਾਡੇ ਲੋਕਲ ਬਾਬਾ ਜੀ, ਸੰਤ ਮਹਾਰਾਜ ਬਹੁਤ ਭੇਜ ਦੇ ਰਹੇ ਆ, ਪਰ ਬਹੁਤ ਲੋੜਾਂ ਹੋਰ ਚੀਜ਼ਾਂ ਦੀਆਂ। ਸੋ ਜਿਹੜੇ ਅਜਨਾਲਾ ਹਲਕੇ ਦੇ ਐਨਆਰਆਈ ਵੀਰ ਬਾਹਰ ਨੇ, ਉਹਨਾਂ ਨੂੰ ਮੇਰੀ ਬੇਨਤੀ ਆ ਕਿ ਯਾਰ ਤੁਹਾਡੇ ਅਜਨਾਲੇ ਦਾ ਬਹੁਤ ਬੁਰਾ ਹਾਲ ਹੈ, ਇਸ ਕਰਕੇ ਤੁਸੀਂ ਅੱਗੇ ਆਓ, ਅਜਨਾਲੇ ਨੂੰ ਆਪਾਂ ਬਚਾਉਣਾ, ਤੁਸੀਂ ਬਚਾ ਸਕਦੇ ਹੋ। ਸਰਕਾਰ ਇੰਨਾ ਕੰਮ ਨਹੀਂ ਕਰ ਸਕਦੀ ਜਿੰਨੇ ਮੇਰੇ ਐਨਆਰਆਈ ਵੀਰ ਕਰ ਸਕਦੇ ਆ। ਤੁਹਾਨੂੰ 2-3 ਦਿਨ ਚ ਦੱਸਾਂਗੇ, ਤੁਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚ, ਆਪਣੇ ਆਪਣੇ ਇਲਾਕਿਆਂ ਦੇ, ਤੁਹਾਡੇ ਸਕੂਲਾਂ ਦੀਆਂ ਬਿਲਡਿੰਗਾਂ ਸਰ ਅਸੀਂ ਬੜੀਆਂ ਔਖੀਆਂ ਬਣਾਈਆਂ, ਸਭ ਬਹਿ ਗਈਆਂ। ਸੜਕਾਂ ਬਣਾਈਆਂ ਸੀ, ਉਹ ਸਭ ਬਰਬਾਦ ਹੋ ਗਈਆਂ। ਹਸਪਤਾਲਾਂ ਦੀਆਂ ਬਿਲਡਿੰਗਾਂ ਬਣਾਈਆਂ ਸੀ, ਉਹ ਸਭ ਬਰਬਾਦ ਹੋ ਗਈਆਂ। ਲੋਕਾਂ ਦੇ, ਹੁਣੇ ਮੈਂ ਨੰਗਲ ਸੋਹਲ ਸੀਗਾ, ਉੱਥੇ ਲੋਕਾਂ ਦੇ ਘਰ ਬਹਿਣੇ ਜਿਹੜੇ ਸ਼ੁਰੂ ਹੋ ਗਏ ਆ। ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਪੰਜਾਬ ਲਈ ਬਹੁਤ ਕੁਝ ਕਰਦੇ ਹੋ। ਪੰਜਾਬ ਤੁਹਾਡਾ ਪੰਜਾਬ ਹੈ, ਤੁਹਾਡੀ ਜੰਮ ਧਰਤੀ ਹੈ, ਤੁਸੀਂ ਇੱਥੇ ਜਨਮ ਲਿਆ, ਇੱਥੇ ਪੜ੍ਹ ਲਿਖ ਕੇ ਤੁਸੀਂ ਬਾਹਰ ਗਏ ਹੋ, ਤੁਸੀਂ ਬੜੀ ਤਰੱਕੀ ਕੀਤੀ ਹੈ, ਪਰ ਥੋੜ੍ਹਾ ਥੋੜ੍ਹਾ ਦਸਵੰਧ ਜਿਹੜਾ ਹੁਣ ਕੱਢਿਓ, ਪੰਜਾਬ ਦੀ ਬਾਂਹ ਫੜਿਓ ਯਾਰ। ਅਜਨਾਲੇ ਵਾਲੇ ਜਿੰਨੇ ਐਨਆਰਆਈ ਵੀਰ ਆ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਯਾਰ, ਵੇਖਿਆ ਨਹੀਂ ਜਾਂਦਾ ਕਿੰਨਾ ਬੁਰਾ ਹਾਲ ਹੋ ਗਿਆ, ਇੰਨਾ ਬੁਰਾ ਹਾਲ ਆ ਕਿ ਦੱਸ ਨਹੀਂ ਸਕਦੇ ਤੁਹਾਨੂੰ। ਲੋਕ ਪਾਣੀ ਪਾਣੀ, ਆਪਾਂ ਲੋਕ ਪੀਣ ਵਾਲੇ ਪਾਣੀ ਨੂੰ ਤਰਸ ਰਹੇ ਆ ਕਿ ਸਾਨੂੰ ਪਾਣੀ ਦਿਓ ਜੀ। ਸੋ ਇਸ ਕਰਕੇ ਸਾਰੇ ਬੰਦੇ ਅੱਗੇ ਆਉਣ, ਸਾਰੇ ਮਦਦ ਕਰਨ। ਔਰ ਮੇਰੀ ਫਿਰ ਇੱਕ ਵਾਰ, ਮੈਂ ਪਰਸੋਂ ਚੌਥ ਅਪੀਲ ਕੀਤੀ ਸੀ, ਹਰਿਆਣਾ ਤੇ ਰਾਜਸਥਾਨ ਦੀਆਂ ਸਰਕਾਰਾਂ ਨੂੰ ਫਿਰ ਇੱਕ ਵਾਰ ਬੇਨਤੀ ਆ ਕਿ ਯਾਰ ਤੁਸੀਂ ਅੱਗੋਂ ਪਿੱਛੋਂ ਸਾਡਾ ਗਲਾ ਘੁੱਟਦੇ ਹੋ, ਪਾਣੀ ਦਿਓ, ਸਾਨੂੰ ਕੋਰਟ ਕਚਹਿਰੀਆਂ 'ਚ ਖੜਦੇ ਹੋ, ਕਈ ਕੁਝ ਕਰਦੇ ਹੋ। ਹੁਣ ਵਕਤ ਆ ਤੁਹਾਡਾ ਕਿ ਤੁਸੀਂ ਵੀ ਸਾਡੀ ਬਾਂਹ ਫੜੋ, ਸਾਡੇ ਪੰਜਾਬ ਦਾ ਬਹੁਤ ਬੁਰਾ ਹਾਲ ਹੈ। ਔਰ ਮੈਂ ਮੋਦੀ ਸਾਹਿਬ ਨੂੰ ਕਹੂੰਗਾ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ, ਕਿ ਪੰਜਾਬ ਤੁਹਾਡਾ ਪੰਜਾਬ ਆ, ਇਹ ਪੰਜਾਬ ਦੇਸ਼ ਦਾ ਹਿੱਸਾ ਹੈ। ਇਸ ਪੰਜਾਬ ਨੇ ਦੇਸ਼ ਲਈ ਬਹੁਤ ਕੁਝ ਕੀਤਾ, ਬਹੁਤ ਕੁਰਬਾਨੀਆਂ ਕੀਤੀਆਂ।
ਮੋਦੀ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਜੀ, ਹੁਣ ਪੰਜਾਬ ਦੀ ਬਾਂਹ ਫੜੋ। ਸੱਤ ਜ਼ਿਲ੍ਹੇ ਜਿੱਥੇ 10-10 ਫੁੱਟ ਤੋਂ ਵੀ ਉੱਪਰ ਪਾਣੀ ਆ, ਫਸਲਾਂ, ਘਰ ਸਭ ਕੁਝ ਬਰਬਾਦ ਹੋ ਗਿਆ। ਸੋ ਮੈਂ ਸਭ ਲੋਕਾਂ ਨੂੰ ਬੇਨਤੀ ਕਰਦਾ ਕਿ ਸਾਰੇ ਲੋਕ ਆਪਣੇ ਆਪਣੀ ਜੇਬ ਚੋਂ ਆਪਣੇ ਆਪਣੇ ਢੰਗ ਦੇ ਨਾਲ, ਕਿਸੇ ਨੂੰ ਦੇਣ ਦੀ ਲੋੜ ਨਹੀਂ, ਕਿਤੇ ਫੰਡ ਇਕੱਠੇ ਕਰਨ ਦੀ ਲੋੜ ਨਹੀਂ, ਰੌਲਾ ਪਾਉਣ ਦੀ ਲੋੜ ਨਹੀਂ। ਜਦੋਂ ਪਾਣੀ ਲੱਥ ਜੂਗਾ, ਫਿਰ ਤੁਹਾਨੂੰ ਕਹਾਂਗੇ ਕਿ ਇਹ ਪਿੰਡ ਚੱਲ ਜਾਓ, ਇੱਥੇ ਚੱਲ ਜਾਓ। 2-4 ਦਿਨ ਸ਼ਾਇਦ ਮਹਾਰਾਜ ਕਿਰਪਾ ਕਰੇ ਪਾਣੀ ਘੱਟ ਹੋ ਜਾਏ। ਅੱਜ ਫੁੱਟ ਕੁ ਪਾਣੀ ਘੱਟ ਹੋਇਆ। ਸੋ ਮੈਂ ਇਹੀ ਸਾਰਿਆਂ ਨੂੰ ਬੇਨਤੀ ਕਰਦਾ।
ਐਸਪੀ ਸਿੰਘ ਓਬਰਾਏ।